ਸੋ ਕੱਲ ਨੂੰ ਘੋੜੀਆਂ ਦੀ ਖੇਡ ਆ ਰਾਮਪੁਰ ਦੋਰਾਹੇ ਦੇ ਬੁੱਕਲ ਦੇ ਵਿੱਚ ਭੁੱਖ ਵਰਦਾ ਨਗਰ ਗੁਰਦੁਆਰਾ ਕਟਾਣਾ ਸਾਹਿਬ ਰਾਮਪੁਰ, ਬਹੁਤ ਚੋਟੀ ਦਾ ਮੁਕਾਬਲਾ ਹੋਣਾ ਮਲਕਪੁਰ। ਸੋ ਚੱਲਦੇ ਹੋਏ ਅੱਜ ਦੇ ਮੁਕਾਬਲੇ ਦੀ ਗੱਲ ਚੱਲਦੀ ਆ ਮਲਕਪੁਰ। ਬਾਈ ਜੀ ਛੋਟਾ ਬੱਚਾ ਇਹ ਹਰਿਆਣੇ ਦੇ ਮੀਤ ਹੋਣਾ ਦਾ ਭੱਜਿਆ ਵਾ, ਮੀਤ ਹਰਿਆਣਾ। ਸੋ ਦੇਖਦੇ ਆ ਮੁਕਾਬਲਾ ਬਾਈ ਜੀ, ਤੇ ਦੂਜੀਆਂ ਦੋ ਗੱਡੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਵਾ। ਲਓ ਬਾਈ ਜੀ, ਸ਼ਰਤ ਵੀ ਵੱਡੀ ਜਾਣੀ ਆ। ਅੱਜ ਅੱਜ ਆਪਣੇ ਪਿੰਡ ਡਾਕਾ ਮਾਰਦਾ ਜਾਂ ਫਿਰ ਅੱਜ ਕੋਈ ਹੋਰ ਰੱਖਿਆ ਕਰਦਾ, ਇਹ ਸਮਾਂ ਦੱਸੂਗਾ। ਦਰਸ਼ਨ ਫੌਜੀ ਬੀਲੇ ਵਾਲਾ ਹਰਾ ਝੋਲਾ ਵਾਲਾ ਚੱਲਿਆ ਤੇ ਆਹ ਬੱਚਾ ਇਹਦੇ ਨਾਲ ਜੁੜਦਾ ਆਉਂਦਾ ਲਾਲ ਝੋਲਾ ਵਾਲਾ ਤਾਜਪੁਰੀਏ ਨਾਜਰ ਹੋਣ ਵਾਲਾ, ਅਵਤਾਰ ਹੋਣ ਵਾਲਾ, ਤੇ ਨਾਲ ਹੀ ਹਰਦੀਪ ਹੋਣੀ ਚੱਲੇ ਆ, ਤੇ ਨਾਲ ਹੀ ਬਾਈ ਜੀ ਇਹ ਜਿੱਥੇ ਅਹ, ਪਹਿਲੀ ਯਾਰ ਦਿਨੇ ਦਿਖਾ ਦੂ ਤਾਰੇ, ਤੁਸੀਂ ਵੱਧ ਡਰਦੇ ਹੋ। ਤੇ ਬੱਚੇ ਬਾਈ ਭੂਪੀ ਚਰਖ ਵਾਲਾ ਵੀ ਆ ਗਿਆ, ਮਨਮੀਤ ਵੀ ਆ ਗਿਆ, ਤੇ ਨਾਲ ਹੀ ਅਹ, ਬਾਈ ਜੀ ਤੇ ਇਧਰੋਂ ਨਾਲ ਹੀ ਮੰਗਲੀ ਵਾਲੇ ਚੱਲੇ, ਇਧਰੋਂ ਗੋਲਡੀ ਚੱਲਿਆ, ਗੋਲਡੀ ਭੂਤ ਵਾਲਾ ਚੱਲਿਆ ਵਾ। ਤੇ ਇਧਰੋਂ ਜਿੱਥੇ ਧਰੋ ਦੌਧਰ ਮੀਤਾ ਬਿਲਗਾ ਕਮਲ ਹਮਾਜੂਪੁਰ ਪੱਪਾ ਮੁਸ਼ਕਾਬਾਦ ਵਾਲਾ ਵੀ ਆ ਗਿਆ, ਟੋਨਾ ਜਨੌਦ ਵਾਲਾ ਆ ਗਿਆ। ਤਾਂ ਕੁੰਡੀਆਂ ਦੇ ਸਿੰਘ ਫਸ ਗਏ ਮਿੱਤਰੋ, ਕੁੰਡੀਆਂ ਦੇ ਸਿੰਘ, ਇਕੱਠ ਵੀ ਵੱਡਾ ਜੁੜਿਆ ਹੋਇਆ ਪੰਡਤ ਜੀ। ਅੱਜ ਪੂਰੀ ਹੋਵੇ ਭਈਆ। ਲਓ ਬਾਈ ਜੀ, ਅੱਜ ਹੋਰ ਸੈੱਟ ਕਰ ਯਾਰ। ਕੱਲ ਪਿਆਰੇ ਵਾਲੇ ਦਾ ਨਜ਼ਾਰਾ ਲਿਆ ਤਾ ਜਿਹੜਾ ਸਾਊਂਡ ਸੀ ਕੱਲ, ਉਹਦੀ ਕਰ ਮਾੜੀ ਮੋਟੀ ਨਕਲ ਤਾਂ ਹੋਣੀ ਨਹੀਂ, ਇਹਨੂੰ ਕਰ ਸੈੱਟ ਥੋੜਾ ਜਿਹਾ।
ਹਾਂ ਠੀਕ ਆ।
ਪਹਿਲਾਂ ਜੋੜ ਲਾ, ਪਹਿਲਾਂ ਜੇ ਗੱਡੀ ਆ ਗਈ ਜਦੇ ਜੋੜ ਜੋੜ ਨਹੀਂ ਸਾਡੇ ਨਹੀਂ ਹੈਗਾ ਯਾਰ। ਉਹ ਆ ਜਾਓ ਤੁਸੀਂ ਉਹਨਾਂ ਨੂੰ, ਸਾਡੀ ਬਾਰ੍ਹਵੀਂ ਗੱਡੀ ਹੈ।
ਪੰਜ ਸੌ ਰੁਪਈਆ ਟੈਂਕੂ ਵੀਰ ਵੱਲੋਂ ਆ ਤੇ ਪੰਜ ਸੌ ਰੁਪਈਆ ਡਾਕਟਰ ਸਾਹਿਬ ਵੱਲੋਂ ਆ, ਜਾਨੀ ਨੌ ਹਜ਼ਾਰ ਰੁਪਈਆ ਬਾਈ ਜੀ। ਆਹ ਸ਼ਿਪ ਦੇ ਉੱਤੇ
ਉਹ ਕੋਈ ਨਹੀਂ,
ਹੋ ਗਿਆ ਨੌ ਹਜ਼ਾਰ।
ਜਾਂ ਫਿਰ ਕਿਸੇ ਦਾ ਸਨਮਾਨ ਕਰਨਾ ਉਹਨੂੰ ਮੋਟਰਸਾਈਕਲ ਮੋਟਰਸਾਈਕਲ ਕਰਤਾ ਪਹਿਲਾਂ ਨਾ। ਨਹੀਂ, ਮੋਟਰਸਾਈਕਲ।
ਬਾਈ ਸੈਕਿੰਡ। ਮੇਲੇ ਦਾ ਤੇ ਹਜੇ ਤੱਕ ਦੀ ਜੇਤੂ ਗੱਡੀ ਵੀ ਆ ਐਲਈਡੀ ਉਹਨਾਂ ਕੋਲੇ ਆ ਇਕਹੱਤਰ ਸੌ ਰੁਪਏ ਦੇ ਨਾਲ ਤੇ ਹਜੇ ਦੋ ਨੰਬਰ ਤੇ ਆ। ਬਾਈ ਸੈਕਿੰਡ ਪਚੱਤਰ ਪੁਆਇੰਟ, ਬਾਈ ਪਚੱਤਰ ਤਾਂ ਫੱਲੇਵਾਲ ਜੱਗੀ ਆਸੀ ਕਲਾਂ ਬਾਈ ਪਚੱਤਰ ਨਾਲ ਆਹ ਸ਼ਿਫਟ ਦੇ ਵਿੱਚ ਵੀ ਦੋ ਨੰਬਰ ਤੇ ਆ ਤੇ ਟੂਰਨਾਮੈਂਟ ਦੇ ਵਿੱਚ ਵੀ ਦੋ ਨੰਬਰ ਤੇ ਆ। ਇੱਕ ਐਲਈਡੀ ਦਸ ਰੁਪਈਆਂ ਦੇ ਨਾਲ ਹਜੇ ਇਹਨਾਂ ਕੋਲੇ ਆ ਤੇ ਤਿੰਨ ਨੰਬਰ ਤੇ ਟਿਕੀ ਤਾਂ ਹਜੇ। ਆ ਗਈ ਬਾਈ। ਭਾਈ ਜੀ, ਨਵੇਂ ਬੱਚੇ ਆ, ਬੜੇ ਸੰਭਲ ਕੇ ਛੱਡ ਹੁੰਦੇ ਆ ਇਹ।
ਉਹ ਕਹਿੰਦਾ ਮੈਂ ਉੱਪਰ
ਕਿਉਂਕਿ ਰਾਹ ਕੰਨੀਓ ਕੋਈ ਕੱਚ ਨਹੀਂ।
ਉਦੋਂ ਦਸ ਵੱਜ ਗਏ ਉੱਥੇ ਰਾਤ ਨੂੰ। ਦਸ ਵੱਜ ਗਏ ਉੱਥੇ ਰਾਤ ਨੂੰ।
ਉਹੀ ਉਹਦਾ ਰਾਜ ਭਰ ਗੱਡੀ ਦਾ ਚੱਲ ਲੈ ਜਾਣਗੇ ਹੁਣ ਉਹ।
ਦੋ ਨੰਬਰ ਤੇ ਭਿੰਦਾ ਸਵਾਲ ਅਰਮਾਨ ਜੋਤ ਬੱਟਾ।
ਤੈਂ ਕਿਹੜਾ ਲਿਆਉਣਾ? ਐਵੇਂ ਗੱਡੀ ਹੋਊ।
ਬਾਬੇ ਕੋਲੇ ਜਾ।
ਖੇਤ ਨੂੰ ਮਿਲੀ।